ਜਿਹੜੇ ਅੱਜ ਕੁਝ ਧਰਨੇ ਦਿੱਤੇ ਜਾ ਰਹੇ ਆ ਕਿ ਉਹ ਕਿਹੜੀ ਕੋਈ ਪਾਰਟੀ ਨੂੰ ਉਕਸਾਇਆ ਜਾ ਰਿਹਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਰ ਜੀ, ਜਿਹੜੇ ਆ ਧਰਨੇ ਦਿੱਤੇ ਜਾ ਉਕਸਾਇਆ ਜਾ ਰਿਹਾ ਦੂਜੀਆਂ ਪਾਰਟੀਆਂ ਵੱਲੋਂ, ਕੀ ਹੈ?
ਅ, ਦੇਖੋ ਜੀ, ਅ, ਜਿਨ੍ਹਾਂ ਜਿਨ੍ਹਾਂ ਨੇ ਇੱਥੇ ਮਿਲਣਾ ਹੈ, ਸਾਡੇ ਹਰਪਾਲ ਚੀਮਾ ਜੀ ਬੈਠ ਰਹੇ ਨੇ, ਲੋਕਾਂ ਨੂੰ ਮਿਲ ਵੀ ਰਹੇ ਨੇ, ਹਰ ਇੱਕ ਦੀ ਗੱਲ ਵੀ ਸੁਣੀ ਜਾ ਰਹੀ ਹੈ। ਪਰ ਅ, ਕਈ ਵਾਰੀ ਦੁੱਖ ਲੱਗਦਾ ਹੈ ਇਸ ਗੱਲ ਤੋਂ ਵੀ ਜਦੋਂ ਅ, ਹਾਰ ਦਾ ਸਾਹਮਣਾ ਅ, ਨਜ਼ਰ ਆਉਂਦਾ ਹੋਵੇ ਵਿਰੋਧੀ ਪਾਰਟੀਆਂ ਨੂੰ, ਫਿਰ ਉਹ ਅ- ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਪੋਗੰਡੇ ਕਰਦੇ ਨੇ। ਸੋ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਇਹਦੇ ਨਾਲੋਂ ਮੈਂ ਕਹਿ ਸਕਦਾ ਤਰਨਤਾਰਨ ਦੇ ਲੋਕਾਂ ਨੂੰ ਪਤਾ ਹੈ ਵੀ ਅੱਜ ਅ, ਆਮ ਆਦਮੀ ਪਾਰਟੀ ਜਿਹੜੀ ਹੈ ਕੀਤੇ ਹੋਏ ਕੰਮਾਂ ਨੂੰ ਲੈ ਕੇ ਗਰਾਊਂਡ 'ਤੇ ਜਾ ਰਹੀ ਹੈ। ਸੋ ਲੋਕ, ਹਰ ਬੰਦਾ, ਹਰ ਇਨਸਾਨ ਇੱਕ ਗੱਲ ਕਹਿੰਦਾ, ਕਹਿੰਦਾ ਯਾਰ ਬਾਕੀਆਂ ਦਾ ਕੰਮ ਹੋਇਆ ਕਿ ਨਹੀਂ ਹੋਇਆ, ਪਰ ਮੇਰਾ ਛੇ ਸੌ ਯੂਨਿਟ ਮਾਫ। ਘਰ ਘਰ ਜਦੋਂ ਕੰਮ ਹੋ ਗਿਆ ਤੇ ਨੈਚੁਰਲੀ ਆਪਾਂ ਲੋਕ ਮੰਨਦੇ ਨੇ, ਉਸ ਚੀਜ਼ ਨੂੰ ਅ, ਖੁਸ਼ ਵੀ ਨੇ ਔਰ ਉਹਦਾ ਨਤੀਜਾ ਵੀ ਤੁਹਾਨੂੰ ਵੋਟਾਂ ਦੇ ਵਿੱਚ ਵੇਖਣ ਨੂੰ ਮਿਲੇਗਾ।
ਤੁਸੀਂ ਦੇਖੀਏ ਜੇ ਸਾਡੇ ਜੇ ਆਮ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਬੈਠੇ ਨੇ, ਆਮ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ ਔਰ ਉਹ ਜੋ ਧਰਨੇ ਦਿੱਤੇ ਜਾ ਰਹੇ ਆ ਬਾਹਰ, ਉਹ ਇੱਕ ਇਹਨਾਂ ਦਾ ਕਹਿਣਾ ਕਿ ਜੋ ਦੂ- ਵਿਰੋਧੀ ਪਾਰਟੀ ਜਾਂ ਆਪੋਜੀਸ਼ਨ ਜਿਹੜੀ ਆ ਪਾਰਟੀ, ਉਹਨਾਂ ਨੂੰ ਉਕਸਾਇਆ ਜਾ ਰਿਹਾ ਵੀ ਆਮ ਪਾਰਟੀ ਦੇ ਜਿਹੜੀ ਆ ਦੋ ਪਾਲਿਸੀਆਂ ਉਹਨਾਂ ਵਾਸਤੇ ਤੇ ਖਰੀ ਉਤਰ ਰਹੀ ਆ, ਪਰ ਉਹ ਇਹ ਵੇਲੇ ਮੌਕੇ ਤੇ ਜਿਹੜੀ ਇਲੈਕਸ਼ਨ ਚੱਲ ਰਹੀ ਆ ਉਹਦੇ ਵਿੱਚ ਲਿਆ ਕੇ ਕੁਝ ਕੁਝ ਧਰਨੇ ਦੇਣਾ, ਇਹਦੇ ਮਤਲਬ ਆਮ ਪਾਰਟੀ ਦੀ ਛਵੀ ਨੂੰ ਜਿਹੜਾ ਇਹ ਵੇਲੇ ਉਹਦੀ ਖਰਾਬ ਕਰਦੀ, ਇਹਨਾਂ ਦੇ ਤੁਲਨਾ ਜੋ ਵਿਰੋਧੀ ਪਾਰਟੀ ਉਹ ਉਹ ਪੂਰੀ ਨਹੀਂ ਹੋਏਗੀ ਔਰ ਇਹਨਾਂ ਦੀ ਮਨਸਾ ਨਹੀਂ ਪੂਰੀ ਜੀ। ਸ਼ੇਰਪੁਰ ਦਲਬੀਰ ਸਿੰਘ ਨਾਲ ਪਰਮਜੀਤ ਸਿੰਘ, ਅੰਮ੍ਰਿਤਸਰ।